ਸਾਡੇ ਛੋਟੇ ਭਰਾ ਅਮਨਦੀਪ ਜੀ ਐਡਵੋਕੇਟ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਵੀ ਮਾਈਕ ਤੇ ਆਉਣ ਦੋ ਮਿੰਟ ਵਾਸਤੇ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨ। ਐਡਵੋਕੇਟ ਅਮਨਦੀਪ ਸਿੰਘ ਜੀ।
ਤੇ ਹੋਰ ਇੱਥੇ ਕੁੱਲੂ ਸਾਹਿਬ ਤੇ ਲੱਜਰ ਸਾਹਿਬ ਪਹੁੰਚੇ ਨੇ, ਉਹਨਾਂ ਦਾ ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਪਹਿਲਾਂ ਤਾਂ।
ਬਾਬਾ ਸਾਹਿਬ ਤੇਰੀ ਸੋਚ ਤੇ ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਤੇਰਾ ਨਾਮ, ਬਾਬਾ ਸਾਹਿਬ ਤੇਰੀ ਸੋਚ ਤੇ। ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ।
ਲਿਖਣ ਵਾਲੇ ਡਾਕਟਰ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਉਸ ਸਮੇਂ ਦੀ ਸਰਕਾਰ ਨੇ, ਪੰਡਿਤ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ, ਇਹ ਸਾਰਿਆਂ ਨੇ ਉਹਨਾਂ ਨੂੰ ਜ਼ਿੰਮੇਵਾਰੀ। ਇਹ ਸੰਵਿਧਾਨ ਨੂੰ ਹਿੰਦੁਸਤਾਨ 'ਚ ਔਰ ਬ- ਬੜੇ ਪੜ੍ਹੇ ਲਿਖੇ ਲੋਕ ਸੀ, ਇਹਨਾਂ ਨੂੰ ਇਸ ਕਰਕੇ ਲਿਆ ਕਿਉਂਕਿ ਕਈ ਦੁਨੀਆ ਦੇ ਪ- ਅਹ ਦੁਨੀਆ ਦੇ ਬੁੱਧੀਜੀਵੀਆਂ ਚੋਂ ਇੱਕ ਸੀ। ਇਸ ਹਿੰਦੁਸਤਾਨ 'ਚ, ਨਾ ਕਿ ਵਰਲਡ 'ਚ, ਜਿੰਨੀਆਂ ਡਿਗਰੀਆਂ ਦਾ ਬਾਬਾ ਸਾਹਿਬ ਪਾਸ ਨੇ, ਉਹ ਕਿਸੇ ਹੋਰ ਕੋਲ ਨਹੀਂ ਹੈ। ਯੂ ਐਨ ਓ ਦੇ ਵਿੱਚ ਵੀ ਇਹਨਾਂ ਦੀ ਯਾਦਗਾਰ ਲੱਗੀ ਹੋਈ ਹੈ ਔਰ ਦੁਨੀਆ ਮੰਨਦੀ ਅੱਜ ਵੀ। ਔਰ ਇਹ ਛ- ਜਿੱਥੇ ਦੁਨੀਆ ਦੇ ਵਿੱਚ ਇਹ ਛੱਬੀ ਜਨਵਰੀ ਦਾ ਦਿਨ ਮਨਾਉਂਦੇ ਤੇ ਉਸੇ ਦਿਨ ਦੇ ਵਿੱਚ ਇਸ ਤਰ੍ਹਾਂ ਬਾ- ਬਾਬਾ ਸਾਹਿਬ ਦੀ ਮੂਰਤੀ ਨੂੰ ਅ, ਉਹਦਾ ਬੇਅਦਬੀ ਕਰਨੀ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਨੀ ਔਰ ਉਹਦੇ ਲਿਖੇ ਹੋਏ ਸੰਵਿਧਾਨ ਦੀ ਕਾਪੀ ਨੂੰ ਜਲਾਉਣਾ, ਇਹ ਬੜਾ ਨਿੰਦਨੀय ਹੈ, ਦੁਖਦਾਈ ਹੈ। ਅਸੀਂ ਮੰਗ ਕਰਦੇ ਹਾਂ ਅੱਜ ਦੇ ਧਰਨੇ, ਇਹ ਧਰਨੇ ਤਾਂ ਸਾਰੇ ਪੰਜਾਬ 'ਚ ਵੀ ਲੱਗ ਰਹੇ ਨੇ ਤੇ ਬਾਹਰ ਵੀ ਲੱਗੇ ਨੇ। ਬਾਬਾ ਸਾਹਿਬ ਇਕੱਲੇ ਦਲਿਤਾਂ ਦੇ ਲੀਡਰ ਨਹੀਂ ਸੀ, ਉਹਨਾਂ ਨੇ ਜਿਹੜੇ ਅਧਿਕਾਰ ਦਵਾਏ ਆ ਹਿੰਦੁਸਤਾਨ ਦੇ ਵਿੱਚ। ਅੱਜ ਜੇ ਪ੍ਰਾਈਮ ਮਿਨਿਸਟਰ ਹੈ, ਚੀਫ ਮਿਨਿਸਟਰ ਬਣੇ ਨੇ, ਜੋ ਵੀ ਬਣੇ ਨੇ, ਅਸੀਂ ਵੀ ਐਮ ਪੀ ਬਣ ਕੇ ਰਹੇ ਆ, ਜੋ ਬੜੇ ਬੜੇ ਆਈ ਪੀ ਐਸ, ਇਹ ਸੰਵਿਧਾਨ ਦੇ ਤਹਿਤ ਇਹ ਸਾਰਿਆਂ ਨੂੰ ਫੈਸਿਲਿਟੀ ਮਿਲੀ ਹੈ, ਜਿਨ੍ਹਾਂ ਨੇ ਸਾਨੂੰ ਦੇਸ਼ ਦੀ ਆਜ਼ਾਦੀ ਲਿਆ ਕੇ ਦਿੱਤੀ ਹੈ ਔਰ ਸੰਵਿਧਾਨ ਬਣਾ ਕੇ ਦਿੱਤਾ ਹੈ। ਜੇ ਇਹਨਾਂ ਦੀਆਂ ਬੇਅਦਬੀਆਂ ਹੋਣ ਲੱਗੇ ਤਾਂ ਤੁਹਾਡੇ ਵੀ ਦਿਨ ਥੋੜ੍ਹੇ ਹੀ ਨੇ। ਇਹ ਮੈਂ ਬੇਨਤੀ ਕਰਾਂਗਾ, ਅਸੀਂ ਪੀਸਫੁਲ ਢੰਗ ਸੇ ਕਰ ਰਹੇ ਹਾਂ। ਅਗਰ ਨਾ ਕੋਈ ਇਹਦੀ ਰਿਜ਼ਲਟ ਮਿਲਿਆ ਤਾਂ ਇਸ ਇਹ ਫਲੇਅਰ ਅਪ ਹੋਊਗੀ ਸਾਰੇ, ਨਾ ਸਿਰਫ ਪੰਜਾਬ 'ਚ ਬਲਕਿ ਹਿੰਦੁਸਤਾਨ ਦੇ ਵਿੱਚ, ਨਾ ਸਿਰਫ ਐਸ ਸੀ ਬੀ ਸੀ, ਬਾਕੀ ਸਮਾਜ ਦੇ ਹਰ ਵਰਗ ਨੂੰ ਮੈਂ ਬੇਨਤੀ ਕਰਾਂਗਾ ਕਿ ਡਾਕਟਰ ਅੰਬੇਦਕਰ ਇਕੱਲਾ ਦਲਿਤਾਂ ਦਾ ਨਹੀਂ, ਉਹ ਸਮੁੱਚੇ ਹਿੰਦੁਸਤਾਨੀਆਂ ਦਾ ਹੈ।
ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਮੇਸ਼ਾ ਸਮਾਜ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਛੱਬੀ ਜਨਵਰੀ ਵਾਲਾ ਦਿਨ, ਜਿਸ ਦਿਨ ਪਰਮਪਿਤਾ ਪ੍ਰਮਾਤਮਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਸਮੁੱਚਾ ਵਿਸ਼ਵ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਦਿਹਾੜਾ ਮਨਾ ਰਿਹਾ ਸੀ, ਉਸੇ ਦਿਨ ਸਾਡੇ ਪੰਜਾਬ ਦਾ ਇੱਕ ਸ਼ਹਿਰ ਆ ਅੰਮ੍ਰਿਤਸਰ, ਜਿੱਥੇ ਇੱਕ ਸ਼ਰਾਰਤੀ ਤੱਤਵ ਨੇ ਉਸ ਦਿਨ ਪਵਿੱਤਰ ਦਿਨ ਦੇ ਵਿੱਚ ਪ੍ਰਮਾਤਮਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬੁੱਤ ਨਾਲ ਉੱਪਰ ਚੜ੍ਹ ਕੇ ਤੋੜ ਭੰਨ ਕੀਤੀ, ਉਹਦੇ ਨਾਲ ਛੇੜਛਾੜ ਕੀਤੀ। ਸਾਡੀ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਵਾ, ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੇ ਸ਼ਰਾਰਤੀ ਲੋਕ ਨੇ ਜੋ ਸਾਡੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਆਪਸੀ ਸਾਡੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ, ਉਹਨੂੰ ਤੋੜਨਾ ਚਾਹੁੰਦੇ ਨੇ, ਸਾਡੀ ਸਰਕਾਰਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ, ਐਨ ਐਸ ਏ ਲਗਾਈ ਜਾਵੇ, ਦੇਸ਼ ਵਿਰੋਧ ਦਾ ਮੁਕੱਦਮੇ ਦਰਜ ਕਰੇ ਜਾਣ ਤੇ ਉਹਨਾਂ ਨੂੰ ਅਸਾਮ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਜੇਲ੍ਹ ਆ ਉਹਨਾਂ ਵਿੱਚ ਬੰਦ ਕਰਿਆ ਜਾਵੇ ਅਤੇ ਅੱਗੇ ਤੋਂ ਜਿਹੜੇ ਇਹੋ ਜਿਹੇ ਲੋਕ ਨੇ ਉਹ ਕੋਈ ਵੀ ਆਪਣੇ ਆਪ ਨੂੰ ਇਹੋ ਜਿਹੇ ਕਰਮ ਨਾ ਕਰ ਸਕਣ, ਦੇਸ਼ ਦੀ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਨਾ ਤੋੜ ਸਕਣ, ਉਹਨਾਂ ਦੇ ਬਰਖਲਾਫ ਕਾਨੂੰਨੀ ਕਾਰਵਾਈ ਕਰੀ ਜਾਵੇ। ਅਤੇ ਜਿਹੜੇ ਜਿਹੜੇ ਪਿੱਛੇ ਲੋਕ ਨੇ ਜਿਨ੍ਹਾਂ ਵੱਲੋਂ ਇਹ ਸ਼ਹਿ ਦਿੱਤੀ ਗਈ ਆ ਤੇ ਸ਼ਰਾਰਤੀ ਤਾਕਤਾਂ ਨੇ ਜਿਨ੍ਹਾਂ ਦੇ ਪਿੱਛੇ ਇਹ ਕੰਮ ਕਰਨ ਲਈ ਉਹਨੂੰ ਉਕਸਾਇਆ ਗਿਆ ਜਾਂ ਉਹਨੂੰ ਪੈਸਾ ਦਿੱਤਾ ਗਿਆ, ਉਹਨਾਂ ਦੇ ਪਿੱਛੇ ਵੀ ਸੀਬੀਆਈ ਜਾਂਚ ਕਰੀ ਜਾਵੇ ਅਤੇ ਜਿਹੜੇ ਪਿੱਛੇ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਅਤੇ ਉਹਨਾਂ ਨੂੰ ਵੀ ਐਨਐਸਏ ਲਗਾਈ ਜਾਵੇ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਦੇਖੋ, ਸੰਵਿਧਾਨ ਬਚਾਓ ਸੰਘਰਸ਼ ਕਮੇਟੀ ਖੰਨਾ ਵੱਲੋਂ ਸਰਦਾਰ ਸ਼ਮਸ਼ੇਰ ਸਿੰਘ ਜੀ ਦੁੱਲੋ, ਸਾਬਕਾ ਪ੍ਰਧਾਨ ਕਾਂਗਰਸ, ਪੰਜਾਬ ਕਾਂਗਰਸ ਦੇ ਦਿਸ਼ਾ ਨਿਰਦੇਸ਼ ਤੇ ਅੱਜ ਜੋ ਧਰਨਾ ਦਿੱਤਾ ਗਿਆ, ਉਹ ਤੁਹਾਨੂੰ ਪਤਾ ਜੋ ਛੱਬੀ ਜਨਵਰੀ ਨੂੰ ਬਹੁਤ ਜੋ ਮੰਦਭਾਗੀ ਘਟਨਾ ਵਾਪਰੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਜਿਹੜੀ ਮੂਰਤੀ ਸੀ ਉਹਨੂੰ ਖੰਡਿਤ ਕਰ ਕੀਤਾ ਗਿਆ, ਉਹਦੇ ਰੋਸ ਵਜੋਂ ਅੱਜ ਧਰਨਾ ਸੀਗਾ, ਜੋ ਸਾਰੇ ਲਗਭਗ ਵੱਖ-ਵੱਖ ਧਰਮਾਂ ਦੇ ਲੋਕਾਂ ਨੇ, ਸਾਰੇ ਜਥੇਬੰਦੀਆਂ ਨੇ, ਜਿੱਥੇ ਪੜ੍ਹੇ ਲਿਖੇ ਐਡਵੋਕੇਟ, ਪ੍ਰੋਫੈਸਰ, ਮਾਸਟਰ, ਹਰੇਕ ਵਰਗ ਚੋਂ ਲੋਕ ਇੱਥੇ ਆਏ ਨੇ। ਅਸੀਂ ਸਰਕਾਰ ਪਾਸੋਂ ਇਹੀ ਬੇਨਤੀ ਕਰਦੇ ਹਾਂ ਵੀ ਜੋ ਇਹ ਘਟਨਾ ਹੋਈ ਆ ਇਹਦੀ ਡੂੰਘੀ ਜਾਂਚ ਕਰਾਈ ਜਾਵੇ, ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ।
ਉਹਨੇ ਦੇਖੀ ਹੈ।